ਖੋਰੇ ਪੰਜਾਬੀ ਨੌਜਵਾਨ ਅੱਜਕੱਲ੍ਹ ਕਿੱਧਰ ਨੂੰ ਤੁਰ ਪਏ ਨੇ। ਮਾਵਾਂ ਪਿੱਛੋਂ ਰੋਂਦੀਆਂ ਰਹਿੰਦੀਆਂ ਨੇ, ਪਰ ਪੁੱਤਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਹ ਤਸਵੀਰਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅਹਿਮਦਾਬਾਦ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਗਰੀਬ ਪਰਿਵਾਰ ਦਾ 15 ਮਹੀਨੇ ਪਹਿਲਾਂ ਛੋਟਾ ਪੁੱਤਰ ਨਸ਼ੇ ਦੀ ਭੇਟ ਚੜ੍ਹ ਗਿਆ ਸੀ। ਅਜੇ ਇਹ ਦਰਦ ਭੁੱਲਿਆ ਨਹੀਂ ਸੀ ਕਿ ਪਰਿਵਾਰ ਨੂੰ ਵੱਡੇ ਪੁੱਤ ਨੇ ਵੀ ਇੱਕ ਸਦਮਾ ਦੇ ਦਿੱਤਾ ਹੈ। ਵੱਡਾ ਪੁੱਤਰ 15 ਦਿਨ ਹੋ ਗਏ ਘਰੋਂ ਲਾਪਤਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰਵਾਲੀ ਅਤੇ ਭੈਣ ਅਤੇ ਬਜ਼ੁਰਗ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੈ, ਜਿਨ੍ਹਾਂ ਨੂੰ ਪੁਲਿਸ ਸਟੇਸ਼ਨ ਲਿਆ ਕੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਹ ਤਸਵੀਰਾਂ ਗੁਰਦਾਸਪੁਰ ਤੋਂ ਦਿਲ ਝੰਜੋੜਨ ਵਾਲੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਮਾਂ ਦਾ 15 ਦਿਨ ਤੋਂ ਇੱਕ ਪੁੱਤ ਲਾਪਤਾ ਹੈ, ਜਿਸ ਨੇ ਪਹਿਲਾਂ ਹੀ ਆਪਣਾ ਇੱਕ ਪੁੱਤ ਨਸ਼ੇ ਦੀ ਭੇਟ ਗਵਾ ਲਿਆ ਸੀ।
15 ਦਿਨ ਹੋ ਗਏ।
ਕੋਈ ਪਤਾ ਲੱਗਿਆ?
ਨਹੀਂ, ਕੁਛ ਨਹੀਂ ਪਤਾ ਲੱਗਾ।
ਕੁਛ ਨਹੀਂ ਬੰਦ ਹੋ ਗਈ ਪੁਲਿਸ। ਪਤਾ ਕੀ ਗੱਲ ਉਹ ਮੈਂ ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਅਮਨ ਵਾ, ਮੇਰੇ ਹਸਬੈਂਡ ਵਾ, ਹਾਂਜੀ, ਉਹਨਾਂ ਦਾ ਨਾਮ ਵਿਕਰਮਜੀਤ ਆ। ਘਰੋਂ ਰੋਟੀ ਖਾ ਕੇ ਕੰਮ ਤੇ ਗਏ ਆ, ਸ਼ਾਮ ਨੂੰ ਉਹ ਘਰ ਨਹੀਂ ਆਏ ਗੇ। ਦਿਹਾੜੀ ਲਾ ਕੇ ਤੇ ਬਾਅਦ 'ਚ ਜਲੇਬੀਆਂ ਵਾਲੇ ਚੌਂਕ ਉਤਰ ਗਏ ਆ। ਹਾਂਜੀ, ਉਹਨਾਂ ਦਾ ਕੋਈ ਪਤਾ ਨਹੀਂ ਗਾ, ਅੱਜ 15 ਦਿਨ ਹੋ ਗਏ ਆ, ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ, ਕਿੱਥੇ ਨਹੀਂ ਗਏ ਗੇ।
ਕਿਸੇ ਨਾਲ ਕੋਈ ਲੜਾਈ ਝਗੜਾ ਤੁਹਾਨੂੰ ਜਾਂ ਤੁਹਾਡੇ
ਨਹੀਂ, ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ, ਕੋਈ ਲਾਗ ਡਾਟ ਨਹੀਂ ਕਿ ਹਾਂਜੀ, ਹੱਸਦੇ ਖੇਡਦੇ ਕੰਮ ਤੇ ਗਏ ਆ, ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ। ਹਾਂਜੀ, ਡੈਡੀ ਉਹਨਾਂ ਨਾਲ ਕੰਮ ਤੇ ਗਏ ਬਸ। ਬਸ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਤੇ ਜਲੇਬੀਆਂ ਵਾਲੇ ਚੌਂਕ ਉਤਰੇ, ਉਦੋਂ ਬਾਅਦ ਘਰ ਨਹੀਂ ਹੋਏ ਗੇ। ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋਂ ਗਿਆ ਨੂੰ।
ਪਰਿਵਾਰ ਨੇ ਜਾਂ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਰਿਸ਼ਤੇਦਾਰਾਂ ਵੱਲ ਜਾਂ?
ਹਾਂਜੀ, ਅਸੀਂ ਸਾਰੇ ਰਿਸ਼ਤੇਦਾਰਾਂ 'ਚ ਫੋਨ ਕੀਤੇ, ਉਹ ਤਾਂ ਆ ਹੀ ਤੜਕੇ ਸਵੇਰ ਨੂੰ ਸਾਰੀ ਰਾਤ ਵੀ ਲੱਭਦੇ ਰਹੇ। ਤੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸਹੁਰਾ ਹੋਣੀ ਤੇ ਮੇਰੀਆਂ ਨਨਾਣਾਂ, ਅਸੀਂ ਚਾਰੇ ਲੱਭਣ ਗਏ ਸ਼ਹਿਰੋਂ ਬਟਾਲੇ, ਸਾਨੂੰ ਕਿਤੇ ਨਹੀਂ ਲੱਭੇ। ਅਸੀਂ ਥੱਕ ਹੰਬ ਕੇ ਘਰੇ ਆ ਗਏ। ਅਸੀਂ ਸਵੇਰ ਨੂੰ ਪੁਲਿਸ ਕੋਲ ਗਏ ਕੋਟਲੇ, ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਕੀਤੀ। ਉਹ ਕਹਿੰਦੇ ਸਿਵਲ 'ਚ ਹੋਣੀ ਆ। ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ। ਅੱਜ 15 ਦਿਨ ਹੋ ਗਏ ਆ ਲਾਪਤਾ ਹੋਇਆ ਨੂੰ।
ਗੱਲਬਾਤ ਕੁਛ ਨਹੀਂ ਹੋਈ ਜੀ, ਘਰੋਂ ਗਿਆ ਵਾ, ਕੰਮ ਕਰਨ ਗਿਆ ਵਾ, ਹੱਸ ਖੇਡਦਾ ਗਿਆ, ਰੋਟੀ ਲੈ ਕੇ ਗਿਆ ਵਾ। ਉੱਥੋਂ ਕੰਮ ਕਰਕੇ ਆਇਆ ਵਾ, ਸ਼ਾਮਾਂ ਨੂੰ 6 ਵਜੇ ਉਤਰਿਆ ਉੱਥੋਂ। ਉਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਵੀ ਇੱਥੇ ਆ ਗਿਆ ਵਾ ਮਾਨ ਨਗਰ। ਮਾਨ ਨਗਰੋਂ ਨਹੀਂ, ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ, ਕਿੱਥੇ ਨਹੀਂ ਬੰਦਾ ਸਾਡਾ ਹੈਗਾ।
ਕੰਮ ਕੀ ਕਰਦਾ ਹੈ?
ਕੰਮ ਲੇਬਰ ਦਾ ਕੰਮ ਕਰਦਾ ਸੀ। ਦੋਵੇਂ ਪਿਓ ਪੁੱਤ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਦਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਂਦੇ ਹਾਂ।
ਪੁਲਿਸ ਨੂੰ ਸ਼ਿਕਾਇਤ ਕਰਾਈ ਲਿਖਾਈ?
ਪੁਲਿਸ ਨੂੰ ਸ਼ਿਕਾਇਤ ਵੀ ਲਗਾਈ ਆ, ਅੱਜ 15 ਦਿਨ ਹੋ ਗਏ ਆ, ਕੁਛ ਨਹੀਂ, ਸਾਡਾ ਇਨਸਾਫੀ ਨਹੀਂ ਮਿਲ ਰਹੀ। ਕੁਛ ਜਿਹੜੇ ਬੰਦੇ ਫੜਾਏ ਆ, ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਵੀ ਇਹ ਸ਼ੇਰਾ ਮਾਲ ਆ, ਉਹ ਸਕੂਟਰੀ ਤੇ ਬਹਾਲ ਕੇ ਲੈ ਕੇ ਗਿਆ ਵਾ, ਪਤਾ ਨਹੀਂ ਕਿੱਧਰ ਲੈ ਕੇ ਗਿਆ, ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ, ਇਨਸਾਫ ਚਾਹੀਦਾ ਵੀ ਇਹਦੇ ਕੋਲ ਪੁੱਛੋ, ਇਹਨੂੰ ਫੜ ਵੀ ਸਕਦੀ ਆ ਪੁਲਿਸ। ਪੁਲਿਸ ਇਹ ਤਪਾਲ ਚੋਂ ਬੰਦਾ ਕੱਢ ਸਕਦੀ ਆ, ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਨੂੰ? ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਵੀ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ। ਸਾਨੂੰ ਇਹਦੇ ਨਸ਼ਾ ਵੀ ਇਹਦੇ ਕੋਲ ਮਿਲਣੀ ਚਾਹੀਦੀ ਹੈ ਨਾ, ਵੀ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਫੜਨਾ ਚਾਹੀਦਾ, ਪੁਲਿਸ ਨੂੰ ਚਾਹੀਦਾ ਵਾ।
ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਿਮਦਾਬਾਦ, ਉਹਨੇ ਆਪਣੀ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਂ ਜਿਹੜਾ ਉਹ ਨੋਮੀਨੇਟ ਕੀਤਾ ਹੈ। ਇੱਕ ਤੇ ਸ਼ੇਰਾ ਹਸਨਪੁਰੀਆ, ਇੱਕ ਅਹਿਮਦਾਬਾਦ ਦਾ ਜੋਬਨ। ਤੇ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਹੈ ਵਿੱਕੀ ਦੀ, ਤੇ ਜਿਹੜਾ ਉਹ ਘਰੋਂ ਗਿਆ ਹੈ 1 ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ, ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ। ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ, ਮੁਕੱਦਮਾ ਨੰਬਰ 192 9724 127 BNS ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਸੀ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ, ਸ਼ੇਰਾ ਹਸਨਪੁਰੀਆ ਤੇ ਜੋਬਨ ਦੇ ਅਹਿਮਦਾਬਾਦ ਦੇ ਖਿਲਾਫ। ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ। ਜਿਨ੍ਹਾਂ ਜਿਨ੍ਹਾਂ ਦਾ ਵੀ ਉਹ ਨਾਂ ਲੈਂਦੇ ਰੋਜ਼ ਅਸੀਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਸਖਤੀ ਨਾਲ ਕਰ ਰਹੇ ਹਾਂ ਤੇ ਆਸ ਹੈ, ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ, ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ।
ਸਰ, ਜਿਸ ਤਰੀਕੇ ਨਾਲ ਨੌਜਵਾਨ ਘਰੋਂ ਜਾਂਦਾ, ਕੋਈ ਨਸ਼ੇ ਦਾ ਆਦੀ ਜਾਂ ਕੋਈ ਨਸ਼ੇ ਦੀ ਕੋਈ ਐਸੀ ਗੱਲਬਾਤ ਸਾਹਮਣੇ ਆਈ ਕਿ ਨਸ਼ਾ ਨਸ਼ਾ ਕਰਦਾ?
ਨਹੀਂ, ਅਜੇ ਤੱਕ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਪਰ ਲੇਕਿਨ ਜਿਉਂ ਜਿਉਂ ਤਫਤੀਸ਼ ਚੱਲਦੀ ਏ, ਜੇ ਇਨ ਫਿਊਚਰ ਕੋਈ ਤੱਥ ਸਾਹਮਣੇ ਆਉਂਦੇ ਨੇ ਤੇ ਜ਼ਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ।